ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ, ਸਾਡੇ ਕੋਲ 10 ਦਿਨ ਪਹਿਲਾਂ ਗਿਆ ਸੀ ਉਹ, ਅਸੀਂ ਉਹਨੂੰ ਰੱਖਿਆ ਸੀ। ਉਹ ਕਹਿੰਦਾ ਮੇਰੇ ਘਰ ਵਾਲੀ ਕੁੱਟਦੀ, ਨਾਲੇ ਮੇਰੀ ਕੁੜੀ ਕੁੱਟਦੀ ਹੈ। ਉਹ ਆਪਦੇ ਸਹੁਰੀ ਵਗ ਗਿਆ ਇਹਨਾਂ ਨੂੰ ਲੈਣ, ਉੱਥੇ ਗਾਂ ਉਹਦੇ ਸਾਲੇ ਨੇ ਢਾਹ ਲਿਆ, ਉਹਦੇ ਸਹੁਰਿਆਂ ਨੇ ਕੁੱਟਿਆ, ਮਾਂਗਰੀ ਫੇਰ ਕੁੱਟਣ ਆ ਗਏ ਉਹਨੂੰ ਇੱਥੇ। ਉਹ ਸਾਡੇ ਕੋਲ ਵਗ ਗਿਆ, ਉਦੋਂ ਬਾਅਦ ਰੋਂਦਾ, ਕਹਿੰਦਾ ਮੈਂ ਦੁਖੀ ਹਾਂ। ਉਹ ਨਹੀਂ ਕਿਸੇ ਇਹਨੇ ਸਹੁਰਿਆਂ ਨੇ ਤਾਂ ਉਹਦੇ ਨੇ ਗੱਲ ਹੀ ਨਹੀਂ ਸੁਣੀ ਹੈਗੀ ਉਹਦੀ। ਬਸ ਉਹਨੇ ਚੱਕ ਕੇ ਆਹ ਕੰਮ ਕਰ ਲਿਆ।
ਕਿਵੇਂ ਲੱਗਦਾ ਇਹ?
ਅਵਾਰਾ ਚੱਲਦੀਆਂ ਸੀ, ਨਜਾਇਜ਼ ਸੰਬੰਧ ਸੀ ਇਹਨਾਂ ਦੇ। ਹੈਂ, ਉਹਨੇ ਕੁਛ ਦੇਖਿਆ ਫੇਰ ਹੀ ਫਾਹਾ ਲਿੱਤਾ। ਐ ਜੀ ਪਤਾ ਨਹੀਂ, ਦੇਖ ਕੀ ਪਤਾ ਦਿੱਤਾ ਹੀ ਹੋਵੇ, ਇਹ ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਸਵੇਰੇ ਆਏ ਆਂਗੇ।
ਕਿਵੇਂ ਹਾਲਾਤ ਕਿਵੇਂ ਸੀਗੇ?
ਹਾਲਾਤ ਤਾਂ ਜੀ ਦਿੱਸੀ ਜਾਂਦੇ ਸੀ 2 ਮਹੀਨਿਆਂ ਦੇ, ਜਦੋਂ ਕੁੱਟਦੀਆਂ ਮਾਰਦੀਆਂ ਸੀ। ਹਾਂ, ਕੁੱਟਦੀਆਂ ਮਾਰਦੀਆਂ ਸੀ ਉਹਨੂੰ, ਰੋਟੀ ਨਹੀਂ ਸੀ ਦਿੰਦੀਆਂ, ਭੁੱਖਾ ਸੀ ਉਹ, ਕਦੇ ਕਿਸੇ ਦੇ ਪੈਰਾਂ 'ਚ ਡਿੱਗ ਜਾਂਦਾ ਸੀ, ਕਦੇ ਕਿਸੇ ਦੇ ਪੈਰਾਂ 'ਚ ਡਿੱਗ ਜਾਂਦਾ ਸੀ, ਮੈਨੂੰ ਰੋਟੀ ਦੇ ਦਿਓ
ਇਹ
ਜੀ। ਨਾ ਨਾ ਜੀ, ਗੋਡੀ ਲੱਗੀ ਹੋਈ ਸੀ, ਗੋਡੀ ਲੱਗੀ ਹੋਈ ਸੀ, ਉਹਦੇ ਗਲ 'ਚ ਰੱਸਾ ਸੀ, ਸੱਟ ਵੀ ਸੀ ਉਹਦੇ, ਲਹੂ ਵੀ ਨਿਕਲਿਆ ਗੋਡੇ 'ਚੋਂ।
ਸੱਟ ਵੀ ਹੋਵੇ,
ਬਹੁਤ ਹੈਰਾਨ ਕਰਦੀਆਂ ਸੀ, ਬਹੁਤ ਜ਼ਿਆਦਾ ਹੈਰਾਨ ਕਰਦੀਆਂ ਸੀ।
ਕੀ ਨਾਮ ਤੁਹਾਡਾ ਜੀ?
ਮੇਰਾ ਕਰਮਜੀਤ ਹੈ, ਮੈਂ ਉਹਦੀ ਭੈਣ ਆਂਗੀ ਛੋਟੀ।
ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਰਾਮ ਸਿੰਘ।
ਮਾਮਲਾ ਕੀ ਹੈ ਬਾਪੂ ਜਿਹੜੇ ਦੁਖਦਾਈ ਘਟਨਾ ਸਾਹਮਣੇ ਆਈ ਹੈਗੀ?
ਇਹ ਘਟਨਾ ਇਸ ਕਾਰਨ ਆਈ ਹੈ, ਇਹ ਤੀਵੀਆਂ ਬਾਹਰ ਨਿਕਲ ਜਾਂਦੀਆਂ, ਉਹਨੂੰ ਰੋਟੀ ਟੁੱਕ ਨਹੀਂ ਸੀ ਦਿੰਦੀਆਂ, 10-10 ਦਿਨ ਘਰੇ ਨਹੀਂ ਸੀ ਵੜਦੀਆਂ ਇਹ। ਭੁੱਖਾ ਤਾਂ ਹੈ, ਹੋਰ ਕੀ ਕਰੂਗਾ ਬੰਦਾ, ਮਰੂਗਾ ਹੀ ਅਕਸਰ ਨੂੰ ਤਾਂ। ਹੁਣ ਇਹਨਾਂ ਨੂੰ 10 ਦਿਨ ਹੋ ਗਏ ਘਰੋਂ ਨਿਕਲੀਆਂ ਨੂੰ, ਉਹਨੇ ਅੱਕੇ ਹੋਏ ਨੇ ਸਾਰਾ ਆ ਅੱਕੇ ਹੋਏ ਨੇ ਇਹ ਗੱਲ ਕਰੀ ਹੈ।
ਕੀ ਕੀਤਾ ਕੀ ਹੈ ਬਾਪੂ ਜੀ ਉਹਨੇ?
ਉਹਨੇ ਫਾਹਾ ਲਿਆ।
ਕਿਵੇਂ, ਕਦੋਂ ਲਿੱਤਾ ਜੀ ਫਾਹਾ?
ਦੇਖੋ ਜੀ, ਰਾਤ ਦਾ ਫਾਹਾ ਲਿਆ, ਅਸੀਂ ਤਾਂ ਆਪ ਲਵਿਓ ਆਇਆ, ਮੈਂ ਤਾਂ ਵਿਆਹ ਗਿਆ ਹੋਇਆ ਸੀ ਪਰਸੋਂ ਦਾ, ਅਸੀਂ ਤਾਂ ਅੱਜ ਫੋਨ ਕਰਕੇ ਸੱਦੇ ਹੈਗੇ।
ਕਿੰਨੇ ਬੱਚੇ ਹੈਗੇ ਆ ਇਹਦੇ, ਕਦੋਂ ਤੋਂ ਇਹ ਪਰੇਸ਼ਾਨ ਰਹਿੰਦਾ ਸੀ?
ਇਹ ਪਰੇਸ਼ਾਨੀ ਮਹੀਨਾ ਡੂਢ ਮਹੀਨਾ ਤਾਂ ਪੱਕਾ ਹੀ ਹੋ ਗਿਆ ਇਹਨੂੰ ਜਮਾ। ਪਰੇਸ਼ਾਨ ਤਾਂ ਉਦੋਂ ਪਹਿਲਾਂ ਹੀ ਸੀ ਇਹ, ਮਹੀਨੇ ਡੂਢ ਮਹੀਨੇ ਦੇ ਤੇ ਤੀਵੀਆਂ ਇਹਨਾਂ ਨੇ ਘਰੇ ਪੈਰ ਹੀ ਨਹੀਂ ਲਾਇਆ।
ਮੰਗ ਕੀ ਕਰਦੇ ਹੋ ਬਾਪੂ ਜੀ ਤੁਸੀਂ?
ਹੂੰ।
ਮੰਗ ਕੀ ਕਰਦੇ ਹੋ?
ਮੰਗ ਇਨਸਾਫ ਮਿਲਣਾ ਚਾਹੀਦਾ ਹੈ।
ਇਨਸਾਫ, ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹਦੇ ਵਿੱਚ। ਜਿਹਦੇ ਇਹਨਾਂ ਕੋਲੇ ਫੋਨ ਪਾਣਾ, ਉਹ ਫੋਨ ਇਹਨਾਂ ਤੋਂ ਫੜ ਕੇ ਇਹਨਾਂ ਦੇ ਨੰਬਰ ਕੱਢਣੇ ਚਾਹੀਦੇ ਆ। ਇਹ ਚੀਜ਼ਾਂ ਸਾਨੂੰ ਫਿਰ ਸਾਨੂੰ ਸਬੂਤ ਦਾ ਪਤਾ ਲੱਗ ਜੂ ਵੀ ਕਿਹੜਾ ਬੰਦਾ ਕੀ ਕਰਦਾ, ਕਿਹਦਾ ਨੰਬਰ ਆਉਂਦਾ, ਕਿੱਥੇ ਰਹਿੰਦੀਆਂ ਨੇ ਇਹ।
ਇਹ ਕਿੰਨੇ ਜਾਣੀ ਕਿ ਕੀ ਕੰਮ ਕਰਦਾ ਹੈ ਬਾਪੂ ਜੀ ਇਹ?
ਇਹ ਕੰਮ ਕੀ ਪਹਿਲਾਂ ਭੱਠੇ ਦਾ ਕਰਦਾ ਸੀ, ਹੁਣ ਤਾਂ ਇਹ ਬਸ ਜਿਉਂ ਇਹਨਾਂ ਦਾ ਫਰਕ ਪੈ ਗਿਆ, ਹੁਣ ਇਹ ਕੰਮ ਛੱਡ ਗਿਆ ਸੀ, ਵਿਹਲੇ ਹੀ ਸੀ, ਹੁਣ ਤਾਂ ਦਾਰੂ ਪੀਣ ਤੇ ਸੀ। ਤੀਵੀਆਂ ਬਾਹਰ ਨਿਕਲੀਆਂ, ਜਿੰਨੇ ਕੁ ਕਮਾਉਂਦਾ ਸੀ ਆਪਦੇ ਖਾਂਦਾ ਸੀ।
ਕੀ ਨਾਮ ਤੁਹਾਡਾ ਜੀ?
ਗੁਰਨਾਮ ਸਿੰਘ ਹੈ ਜੀ।
ਮਾਮਲਾ ਕੀ ਹੈ ਬਾਈ ਜੀ ਇਹ?
ਮਾਮਲਾ ਜੀ ਨਜਾਇਜ਼ ਸੰਬੰਧ ਸੀ ਇਹਨਾਂ ਦੇ, ਐਂ ਨਹੀਂ ਪਤਾ ਕਿੱਥੇ ਰਹਿੰਦੀਆਂ ਸੀ ਕਿੱਥੇ ਨਾ ਰਹਿੰਦੀਆਂ ਸੀ। ਇਹ ਅੱਕਿਆ ਹੋਇਆ ਦਾਰੂ ਪੀ ਜਾਂਦਾ ਸੀ, ਫਿਰ ਇਹਨੂੰ ਦੋ ਵਾਰੀ ਤਾਂ ਕੁੱਟ ਗਏ ਇੱਥੇ ਆ ਕੇ ਇਹਦੇ ਸਹੁਰੇ, ਤੇ ਸਹੁਰੇ ਵੀ ਨਹੀਂ ਸੀ ਰਹਿੰਦੀਆਂ, ਪਤਾ ਨਹੀਂ ਕਿੱਥੇ ਰਹਿੰਦੀਆਂ ਸੀ। ਇਹ ਹੁਣ ਇਹਨਾਂ ਨੂੰ ਪੁੱਛਣਾ ਚਾਹੀਦਾ ਵੀ ਕਿੱਥੇ ਰਹਿੰਦੀਆਂ ਸੀ ਮਾਵਾਂ ਧੀਆਂ ਦੋਨੇ।
ਇਹ ਖੁਦਕੁਸ਼ੀ ਕਿਵੇਂ ਕੀਤੀ ਹੈ ਬਾਪੂ ਜੀ, ਕਿੱਥੇ ਕੀਤੀ?
ਖੁਦਕੁਸ਼ੀ ਤਾਂ ਅਸੀਂ ਐਂ ਕੀਤੀ ਹੈ ਜੀ, ਇਹ ਦੁਖੀ ਹੋਏ ਨੇ ਕਰੀ ਹੈ, ਇਹ ਰੋਟੀ ਤੋਂ ਭੁੱਖੇ ਨੇ, ਭੁੱਖੇ ਮਰਦੇ ਨੇ ਖੁਦਕੁਸ਼ੀ ਕਰ ਲਈ। ਜਦੋਂ ਇਹਨੂੰ ਰੋਟੀ ਨਹੀਂ ਸੀ ਦਿੰਦੀਆਂ, ਕੁਛ ਹੋਰ ਨਹੀਂ ਸੀ ਕਰਦੀਆਂ,
ਇਹ ਕਦੋਂ ਘਟਨਾ ਹੋਈ ਹੈ ਸਾਰੀ, ਇਹ ਕਿਵੇਂ ਹੋਈ ਹੈ?
ਘਟਨਾ ਦਾ ਹੁਣ ਜੀ ਸਾਨੂੰ ਇਸ ਗੱਲ ਬਾਰੇ ਤਾਂ ਨਹੀਂ ਪਤਾ। ਤੜਕੇ ਕੰਮ ਤੇ ਜਾਂਦੇ ਹਾਂ ਅਸੀਂ, ਲੱਗੇ ਪਏ ਹਾਂ ਕੰਮ ਤੇ, ਤੜਕੇ 7:30 ਵਜੇ ਵਗ ਜਾਂਦੇ ਹਾਂ। 7:30, ਇਹ ਨਹੀਂ ਪਤਾ 8 ਵੱਜ ਜਾਣ, ਸਾਨੂੰ ਹਨੇਰਾ ਹੋ ਜਾਂਦਾ। ਅਤੇ ਮੈਂ ਤਾਂ ਕੰਮ 'ਤੇ ਵਗ ਗਿਆ ਸੀਗਾ। ਉਹ ਤੋਂ ਬਾਅਦ ਮੇਰੇ ਕੋਲ ਫੋਨ ਗਿਆ ਵੀ ਆਹ ਗੱਲ ਹੋ ਗਈ। 11 ਕੁ ਦਾ ਟਾਈਮ ਹੋ ਮੇਰੇ ਹਿਸਾਬ 'ਚ ਵੀ 11, ਸਾਢੇ ਕੁ ਗਿਆਰਾਂ ਦਾ ਟਾਈਮ।
ਹੂੰ।
ਫੇਰ ਅਸੀਂ ਆਏ।
ਕੀ ਕੀਤਾ ਕੀ ਸੀਗਾ ਇਹ?
ਕੀਤਾ ਫਾਹਾ ਲੈਤਾ ਸੀ ਇਹਨੇ। ਇਹ ਨਹੀਂ ਪਤਾ ਵੀ ਕਿਸੇ ਨੇ ਦਿੱਤਾ ਹੈਗਾ, ਇਹ ਨਹੀਂ ਪਤਾ ਵੀ ਕੀ ਕਰਿਆ ਕਿਸੇ ਨੇ ਕੁਛ।
ਤੁਹਾਨੂੰ ਸ਼ੱਕ ਆ ਵੀ ਉੱਤੇ ਕੋਈ ਮੌਤ ਤੇ?
ਸ਼ੱਕ ਸਾਨੂੰ ਹੈਗਾ ਜੀ।
ਮੰਗ ਕੀ ਕਰਦੇ ਹੋ?
ਮੰਗ ਕਰਦੇ ਇਨਸਾਫ ਦੀ ਕੰਮ ਕਰਦੇ ਹਾਂ ਵੀ ਇਨਸਾਫ ਮਿਲੇ ਸਾਨੂੰ, ਹੱਕ ਸਾਨੂੰ ਹੈਗਾ।
ਮੌਤ ਹੋਈ ਹੈਗੀ ਹੈ।
ਇੱਕ ਕੌਰ ਸਿੰਘ ਨਾਂ ਦਾ ਵਿਅਕਤੀ ਆ ਧੂਰਕੋਟ ਪਿੰਡ ਦਾ, ਉਹਨੇ ਘਰੇਲੂ ਹਾਲਾਤਾਂ ਤੋਂ ਤੰਗ ਆ ਕੇ ਜਿਹੜਾ ਹੈਗਾ suicide ਕਰ ਲਈ। ਉਹਨੇ ਗਲ 'ਚ ਰੱਸੀ ਪਾਈ ਸੀ ਆਪਣੇ ਕਮਰੇ ਦੇ ਵਿੱਚ, ਜਿਹੜਾ ਸਾਨੂੰ ਡੈੱਡ ਮਿਲਿਆ ਹੈਗਾ।
ਇਹ ਕਿੰਨੀ ਕੁ ਉਮਰ ਹੈਗੀ ਹੈ ਸਰ, ਕੀ ਜਾਂਚ ਕੀਤੀ ਹੈ?
ਕਰੀਬ 40-45 ਸਾਲ ਦੇ ਕਰੀਬ ਉਮਰ ਹੈਗੀ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਆ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ।